It was a brazen attempt to intimidate, to silence, and to prevent a free press from doing its job. I will not be silenced.
ਲੰਘੇ ਐਤਵਾਰ ਕੈਲਗਰੀ 'ਚ South Asian radio station Red FM ਦੇ ਸੀਨੀਅਰ journalist ਰਿਸ਼ੀ ਨਾਗਰ ਇੱਕ ਸਮਾਗਮ ਅਟੈਂਡ ਕਰ ਪਾਰਕਿੰਗ ਲਾਟ ਵਿੱਚ ਜਾ ਰਹੇ ਸਨ, ਜਦੋਂ ਦੋ ਵਿਅਕਤੀਆਂ ਨੇ ਉਹਨਾਂ ਨਾਲ ਕੁੱਟਮਾਰ ਕੀਤੀ। ਇਸ ਮਾਮਲੇ ਸੰਬੰਧੀ ਪੁਲਿਸ ਵੱਲੋਂ ਤਫ਼ਤੀਸ਼ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਪੀੜਤ ਰਿਸ਼ੀ ਨਾਗਰ ਮੁਤਾਬਿਕ ਇਹ ਹਮਲਾ ਹਾਲ ਹੀ ਵਿੱਚ ਉਹਨਾਂ ਦੱਖਣ ਏਸ਼ੀਆਈ ਮੂਲ ਦੇ ਲੋਕਾਂ ਨਾਲ ਵਾਪਰ ਰਹੀਆਂ ਫਿਰੌਤੀ ਦੀਆਂ ਘਟਨਾਵਾਂ ਤੇ ਕੀਤੀ ਗਈ ਰਿਪੋਰਟਿੰਗ ਤੋਂ ਕਿਸੇ ਪ੍ਰਕਾਰ ਦੀ ਨਾਰਾਜ਼ਗੀ ਕਾਰਨ ਕੀਤਾ ਗਿਆ ਸੀ। ਇਸ ਘਟਨਾ ਨੇ ਇੱਕ ਵਾਰ ਫੇਰ ਤੋਂ ਪੱਤਰਕਾਰੀ ਦੇ ਪੇਸ਼ੇ ਨਾਲ ਜੁੜੇ ਖਤਰੇ ਜਾਂ ਹਿੰਸਾ ਨੂੰ ਉਜਾਗਰ ਕਰ ਦਿੱਤਾ ਹੈ।
They were not happy with what I reported on Wednesday, the same week, last week, when there was an incident at a religious place, when two people were arrested. So that incident was reported and they were not happy with that.
ਪਿਛਲੇ ਤਿੰਨ ਦਹਾਕਿਆਂ ਦੌਰਾਨ ਨਿਊਜ਼ ਮੀਡੀਆ ਲੈਂਡਸਕੇਪ ਵਿੱਚ ਬਹੁਤ ਕੁਝ ਬਦਲ ਗਿਆ ਹੈ। ਸੁਤੰਤਰ, ਤੱਥ ਆਧਾਰਿਤ ਪੱਤਰਕਾਰੀ ਨੂੰ ਲਗਾਤਾਰ ਚੁਣੌਤੀ ਦਿੱਤੀ ਗਈ ਹੈ। ਰਾਜਨੀਤਿਕ ਝੁਕਾਅ, ਗਲਤ ਸੂਚਨਾ, ਇੱਥੋਂ ਤੱਕ ਕਿ ਮੇਨਸਟ੍ਰੀਮ ਮੀਡੀਆ ਵਿੱਚ ਵਧ ਰਹੇ ਅਵਿਸ਼ਵਾਸ, ਪੱਤਰਕਾਰ ਨੂੰ ਪਰੇਸ਼ਾਨ ਕਰਨ ਦੀਆਂ ਘਟਨਾਵਾਂ ਕਾਰਨ ਨਿਊਜ਼ ਇੰਡਸਟਰੀ ਤੇ ਮਾੜਾ ਅਸਰ ਪਿਆ ਹੈ। ਪੱਤਰਕਾਰਾਂ ਦੇ ਖਿਲਾਫ ਆਨਲਾਈਨ ਅਤੇ ਆਫਲਾਈਨ ਟੂਲਸ ਜ਼ਰੀਏ ਖਤਰੇ ਪਹਿਲਾਂ ਮੁਕਾਬਲੇ ਵਧਦੇ ਜਾਪਦੇ ਹਨ। ਆਨਲਾਈਨ ਹਿੰਸਾ ਦੇ ਨਾਲ-ਨਾਲ ਕੁਝ ਮਾਮਲਿਆਂ ਵਿੱਚ ਸਰੀਰਕ ਹਮਲੇ ਵੀ ਦਰਜ ਕੀਤੇ ਗਏ ਹਨ। ਹਾਲਾਂਕਿ ਕੁਝ ਪੱਤਰਕਾਰ ਆਖਦੇ ਹਨ ਕਿ ਨਿੱਜੀ ਖਤਰਿਆਂ ਦੇ ਬਾਵਜੂਦ ਜ਼ਰੂਰੀ ਹੈ ਕਿ ਪੱਤਰਕਾਰ ਨਿਰਪੱਖ ਰਹਿਣ।
ਜਿਹੜੀ ਵਿਰੋਧੀ ਧਿਰ ਦੋਸ਼ ਲਾ ਰਹੀ ਹੁੰਦੀ ਹੈ, ਉਹ ਇਹ ਕਹਿ ਰਹੀ ਹੁੰਦੀ ਹੈ ਕਿ ਸਾਡਾ ਪੱਖ ਨਹੀਂ ਸੁਣਿਆ ਗਿਆ। ਸੋ ਪੱਤਰਕਾਰ ਨੂੰ ਵੀ ਚਾਹੀਦਾ ਕਿ ਜਿਹੜੀ ਵੀ ਖਬਰ ਦੇਣੀ ਆ ਜਾਂ ਕਵਰੇਜ ਕਰਨੀ ਆ, ਉਹਦੇ ਉੱਤੇ ਦੋਨਾਂ ਤਰ੍ਹਾਂ ਦਾ ਪੱਖ ਲੈ ਕੇ, ਆਪ ਖਬਰ ਵਿੱਚੋਂ ਬਾਹਰ ਰਹਿ ਕੇ ਉਹ ਦੱਸੇ, ਨਾ ਕਿ ਉਹ ਖਬਰ ਨੂੰ ਇੰਟਰਪ੍ਰੇਟ ਕਰੇ ਆਪਣੇ ਤੌਰ ਦੇ ਉੱਤੇ ਵੀ ਇਹਦੇ ਵਿੱਚੋਂ ਆਹ ਨਿਕਲਿਆ। ਸੋ ਇਸ ਤਰੀਕੇ ਦੇ ਨਾਲ ਮਸਲੇ ਹੱਲ ਹੋ ਸਕਦੇ ਆ। ਜਿਹੜੀ ਹਿੰਸਕ ਕੁੱਟਮਾਰ ਕਰਨੀ ਆ ਜਾਂ ਇਹੋ ਜਿਹੀਆਂ ਧਮਕੀਆਂ ਦੇਣੀਆਂ, ਗਾਲਾਂ ਕੱਢਣੀਆਂ, ਇਹ ਕਿਸੇ ਸੱਭਿਅਕ ਸਮਾਜ ਦੀ ਨਿਸ਼ਾਨੀ ਨਹੀਂ।
ਇਸ ਗੱਲ ਤੇ ਵੀ ਜ਼ੋਰ ਦਿੱਤਾ ਗਿਆ ਕਿ ਅੱਜਕੱਲ੍ਹ ਦੇ ਡਿਜੀਟਲ ਯੁੱਗ ਵਿੱਚ ਜਿੱਥੇ ਸੂਚਨਾ ਦੇ ਸਰੋਤ ਅਤੇ ਸਾਧਨ ਲਈ ਸੋਸ਼ਲ ਮੀਡੀਆ ਜਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਕੀਤੀ ਜਾ ਰਹੀ ਹੈ, ਉੱਥੇ ਜ਼ਰੂਰੀ ਹੈ ਕਿ ਪ੍ਰਮਾਣਿਤ ਅਦਾਰਿਆਂ ਤੋਂ ਜਾਰੀ ਜਾਣਕਾਰੀ ਤੋਂ ਖਬਰਾਂ ਦੇ ਤੱਥ ਦੀ ਤਸਦੀਕ ਕੀਤੀ ਜਾਵੇ।
ਕਿਉਂਕਿ ਅੱਗੇ ਸੀਗਾ, ਸੀਮਤ ਸੀਗਾ ਮੀਡੀਆ, ਉਹਨੂੰ ਕੰਟਰੋਲ ਕਰਨਾ ਬਹੁਤ ਸੌਖਾ ਸੀਗਾ। ਹੁਣ ਅੱਜ ਕੱਲ੍ਹ ਤਾਂ ਹਰੇਕ ਦੇ ਹੱਥ ਫੋਨ ਆ, ਹਰੇਕ ਦੇ ਕੋਲ ਸੋਸ਼ਲ ਮੀਡੀਆ, ਸਾਰੇ ਪੱਤਰਕਾਰ। ਸੋ ਜਿਹੜੀਆਂ ਗੱਲਾਂ ਲੋਕੀ ਕਈ ਵਾਰੀ ਐਗਜ਼ਾਮਪਲ ਇੱਦਾਂ ਦਿੰਦੇ ਆ, ਅਸੀਂ WhatsApp ਤੇ ਆਹ ਦੇਖਿਆ ਸੀਗਾ, ਅਸੀਂ ਇਹ ਟਿਕਟੌਕ ਦੇ ਉੱਤੇ ਦੇਖਿਆ ਸੀਗਾ। ਸੋ ਉਹਨੂੰ ਵੀ ਉਹ ਸੇਮ ਗੱਲ ਮੰਨਦੇ ਆ ਜਿਹੜੀ CBC ਤੇ BBC ਤੇ ਆ ਰਹੀ ਆ ਉਹਦੇ ਮੁਕਾਬਲੇ। ਸੋ ਉਹਦੇ ਵਿੱਚ ਲੋਕਾਂ ਕੋਲੋਂ ਫਰਕ ਨਹੀਂ ਕਰ ਹੋ ਰਿਹਾ ਤੇ ਜਿਹਦੇ ਕਰਕੇ ਸਮੁੱਚੀ ਪੱਤਰਕਾਰੀ ਦਾ ਅਕਸ ਜਿਹੜਾ ਉਹ ਡਾਊਨ ਜਾ ਰਿਹਾ। ਪਰ ਇਹਨੂੰ ਹੱਲ ਨਹੀਂ ਇਹਦਾ ਕੋਈ ਵੀ ਹੈਗਾ ਜਿੰਨਾ ਚਿਰ ਫੇਕ ਆਈਡੀਜ਼ ਅਤੇ ਜਿਹੜਾ ਹੋਰ ਵਰਤਾਰਾ ਆ ਰੁਕਦਾ ਨਹੀਂ।
ਕਿਸੇ ਵੀ ਮੁਲਕ ਦਾ ਲੋਕਤੰਤਰ ਉਸ ਦੇ ਨਿਊਜ਼ ਮੀਡੀਆ ਦੀ ਸੁਤੰਤਰ ਸਥਿਤੀ ਦਰਸਾਉਂਦਾ ਹੈ। ਪ੍ਰਗਟਾਵੇ ਦੀ ਆਜ਼ਾਦੀ ਅਤੇ ਪ੍ਰੈਸ ਇੱਕ ਦੂਸਰੇ ਤੇ ਨਿਰਭਰ ਹਨ। ਇਸੇ ਕਾਰਨ ਮਨੁੱਖੀ ਅਧਿਕਾਰਾਂ ਦੀ ਸੁਰੱਖਿਆ, ਪ੍ਰਗਤੀ ਅਤੇ ਏਕੇ ਲਈ ਨਿਰਪੱਖ ਪੱਤਰਕਾਰੀ ਬੁਨਿਆਦੀ ਪੜਾਅ ਹੈ। ਪਰਮੀਤ ਕਾਮਰਾ, OMNI News, Vancouver.